ਕਹਿੰਦੇ ਬੰਦਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਇਹ ਸੱਚ ਕਰ ਦਿਖਾਇਆ ਇੱਕ ਪੁਲਿਸ ਮੁਲਾਜ਼ਮ ਨੇ। ਕਿਵੇਂ ਇੱਕ ਨੌਜਵਾਨ ਦੀ ਜ਼ਿੰਦਗੀ ਦੇ ਵਿੱਚ ਮਸੀਹਾ ਬਣ ਕੇ ਆਉਂਦਾ ਤੇ ਉਸ ਨੂੰ ਨਰਕ ਭਰੀ ਜ਼ਿੰਦਗੀ ਤੋਂ ਵਾਪਸ ਕੱਢ ਲਿਆਉਂਦਾ, ਇਹ ਤੁਸੀਂ ਉਸ ਨੌਜਵਾਨ ਦੇ ਮੂੰਹੋਂ ਹੀ ਸੁਣ ਸਕਦੇ ਹੋ।
ਫਿਰ ਮੰਮੀ ਹੁਣੀ ਆ ਜੀ ਸੰਦੌੜ ਥਾਣੇ 'ਚ ਰਿਪੋਰਟ ਕਰਨ ਆਏ ਸਰ ਹੁਣਾਂ ਕੋਲੇ ਆਪਣੇ। ਇਹ ਸਰ ਹੁਣਾਂ ਨੇ ਗੁਰਵਿੰਦਰ ਸਰ ਹੁਣਾਂ ਨੂੰ ਦੱਸਿਆ ਜੀ, ਉਹ ਇੱਥੇ ਲੈ ਕੇ ਆਏ ਜੀ ਮੈਨੂੰ ਤੇ ਮੇਰਾ ਡੋਪ ਟੈਸਟ ਕਰਾਇਆ ਜੀ ਤੇ ਉਹਦੇ ਵਿੱਚ ਪੋਜ਼ਿਟਿਵ ਆਇਆ ਜੀ ਵੀ ਇਹ ਚਿੱਟਾ ਲਾਉਂਦਾ ਜੀ ਮੁੰਡਾ। ਤੇ ਇਹ ਸਰ ਨੇ ਮੈਨੂੰ 15 ਦਿਨ ਜੀ ਨਾਲ ਰੱਖਿਆ, 15 ਦਿਨ ਨਾਲ ਰੱਖਿਆ, ਮਤਲਬ ਜਦੋਂ ਆਪਣੇ ਗਗਨ ਸਰ ਨੇ ਜੀ, SHO ਨੇ। ਹਾਂਜੀ ਸਰ।
ਨਾਲ ਰੱਖਿਆ।
ਨਾਲ ਇਹਨਾਂ ਨੇ 15 ਦਿਨ ਨਾਲ ਰਿਹਾ ਜੀ ਤੇ ਇਹਨਾਂ ਨੇ ਮੈਨੂੰ ਦਵਾਈ ਵੀ ਦਵਾਈ ਜੀ, ਮਤਲਬ ਖੁਰਾਕ ਵੀ ਦਿੰਦੇ ਰਹੇ, ਜੂਸ ਜਾਸ ਪਿਆਉਂਦੇ ਰਹੇ ਜੀ। ਜਦੋਂ ਤੋੜ ਲੱਗਦੀ ਸੀ ਉਦੋਂ ਮਤਲਬ ਜਿਹੜੀ ਚੀਜ਼ ਵੀ ਵਧੀਆ ਹੈਗੀ ਉਹ ਮੈਨੂੰ ਖਵਾਉਂਦੇ ਸੀ ਜੀ, ਗੱਡੀ 'ਚ ਹੀ ਰੱਖਦੇ ਸੀ ਨਾਲ। ਤੇ ਉਦੋਂ ਬਾਅਦ ਚੋਂ ਇਹਨਾਂ ਨੇ ਮੇਰਾ ਡੋਪ ਟੈਸਟ ਦੁਬਾਰੇ ਕਰਾਇਆ ਜੀ 15 ਦਿਨਾਂ ਬਾਅਦ ਦੇ ਵਿੱਚ ਜੀ, ਤੇ ਉਹਦੇ ਵਿੱਚ ਨੈਗੇਟਿਵ ਆਇਆ ਜੀ। ਤੇ ਫਿਰ ਇਹਨਾਂ ਨੇ ਮੈਨੂੰ ਮੇਰੀ ਭੈਣ ਕੋਲੇ ਭੇਜਤਾ ਜੀ, ਉੱਥੇ ਮੇਰੀ ਦਵਾਈ ਚੱਲੀ ਗਈ। ਹੁਣ ਸਰ ਮੈਂ ਬਿਲਕੁਲ ਸਹੀ ਆ, ਕੰਮ ਕਰਦਾ ਜੀ ਮੈਂ ਇਲੈਕਟ੍ਰੀਸ਼ੀਅਨ ਦਾ, 12 ਵੋਲਟ ਤੋਂ ਲੈ ਕੇ 66,000 ਕੇਵੀ ਤੱਕ ਕੰਮ ਕਰਦਾ ਜੀ ਮੈਂ।
ਕਿਹਦਾ ਧੰਨਵਾਦ ਕਿਹਦਾ ਕਰੇ?
ਮੈਂ ਧੰਨਵਾਦ ਪੰਜਾਬ ਪੁਲਿਸ ਦਾ ਕਰਦਾ ਜੀ, ਸੰਦੀਪ ਸਰ ਹੁਣਾਂ ਦਾ ਜੀ ਤੇ ਗਗਨ ਸਰ ਹੁਣਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕਰੀ ਜੀ। ਮੈਂ ਤੇ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਵੀ ਮਤਲਬ ਜਿਹੜਾ ਦੌਰ ਚਿੱਟੇ ਦਾ ਚੱਲ ਰਿਹਾ ਜੀ, ਇਹਦੇ ਵਿੱਚ ਨਾ ਜੀ ਵੜੋ, ਬਹੁਤ ਮਾੜਾ ਹੈਗਾ ਜੀ ਇਹ ਨਸ਼ਾ, ਮਤਲਬ ਘਰ ਕੰਗਾਲ ਕਰਨ ਵਾਲਾ ਕੰਮ ਆ ਜੀ, ਬਹੁਤ ਗਲਤ ਆ ਜੀ ਨਸ਼ਾ, ਇਹ ਮਤਲਬ ਕਰਨਾ ਨਹੀਂ ਚਾਹੀਦਾ।
ਸੁਣ ਲਿਆ, ਬੰਦਾ ਚਾਹੇ ਤਾਂ ਕੀ ਨਹੀਂ ਕਰ ਸਕਦਾ। ਜਿਵੇਂ ਇਸ ਪੁਲਿਸ ਮੁਲਾਜ਼ਮ ਨੇ ਆਪਣਾ ਫਰਜ਼ ਪਛਾਣਿਆ ਤੇ ਨੌਜਵਾਨ ਦੀ ਬਾਂਹ ਫੜੀ। ਜੇਕਰ ਸਾਰੇ ਮੁਲਾਜ਼ਮ ਇਸ ਤਰ੍ਹਾਂ ਆਪਣੇ ਬਣਦੇ ਫਰਜ਼ ਪਛਾਣ ਲਈਏ ਤੇ ਅਸੀਂ ਸਾਰੇ ਆਪਣੇ ਫਰਜ਼ਾਂ ਨੂੰ ਪਛਾਣਨਾ ਸ਼ੁਰੂ ਕਰ ਦਈਏ ਤਾਂ ਇਸ ਧਰਤੀ ਨੂੰ ਸਵਰਗ ਬਣਦਿਆਂ ਬਹੁਤਾ ਟਾਈਮ ਨਹੀਂ ਲੱਗਣਾ।